ground ਆ ਸਰਾਭੇ ਦਾ, ਪੰਜਾਬ ਦਾ ਮੋਹਰੀ ਗਰਾਊਂਡ ਆ। ਇਸੇ ਗਰਾਊਂਡ ਦੇ ਵਿੱਚੋਂ ਵੱਡੀਆਂ ਮੱਲਾਂ ਮਾਰਦੇ ਹੋਏ ਪੰਜਾਬ ਦੇ ਵੱਡੇ ਪਹਿਲਵਾਨਾਂ ਨੇ ਪੰਜਾਬ ਪੱਧਰ ਤੇ, ਪਹਿਲਾਂ ਜ਼ਿਲ੍ਹੇ ਪੱਧਰ ਤੇ, ਫਿਰ ਪੰਜਾਬ ਪੱਧਰ ਤੇ, ਫਿਰ ਦੇਸ਼ ਪੱਧਰ ਤੇ ਤੇ ਫਿਰ ਦੁਨੀਆ ਪੱਧਰ ਤੇ ਜਿਹੜਾ ਨੇ ਉਹ ਵੱਡੀਆਂ ਮੱਲਾਂ ਮਾਰੀਆਂ। ਬੇਰੁਜ਼ਗਾਰੀ ਖਤਮ ਕਰਨੀ ਹੈ ਤਾਂ ਉਹ ਖੇਡਾਂ ਜਿਹੜਾ ਅਹਿਮ ਹਿੱਸੇਦਾਰ ਹੁੰਦੀਆਂ ਨੇ। ਤਾਂ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਚਾਹੇ ਖੇਡੋ ਵਤਨ ਦੀ ਗੱਲ ਹੋਵੇ, ਖੇਲਾਂ ਵਤਨ ਪੰਜਾਬ ਦੀਆਂ, ਉਹ ਕਰਵਾਈਆਂ ਗਈਆਂ ਪੰਜਾਬ ਦੇ ਵਿੱਚ। ਤਾਂ ਪੰਜਾਬ ਸਰਕਾਰ ਦੀ ਇਹ ਪਹਿਲ ਕਦਮੀ ਆ ਕਿ ਪੰਜਾਬ ਦੇ ਵਿੱਚ ਇੱਦਾਂ ਦੇ ਗਰਾਊਂਡ ਆ ਜਿਹੜੇ ਇਹ ਪਿੰਡ ਪਿੰਡ ਦੇ ਵਿੱਚ ਹੋਣਗੇ। ਇਸ ਪਿੰਡ ਦੀ ਨਹੀਂ, ਜਿਹੜੇ ਨਾਲ ਦੇ ਜਿਹੜੇ ਹੋਰ ਪੰਜ ਸੱਤ ਪਿੰਡ ਆ, ਇਸੇ ਗਰਾਊਂਡ ਦੇ ਵਿੱਚ ਆ ਕੇ ਜਿਹੜੇ ਮਿਹਨਤ ਕਰਦੇ ਨੇ। ਔਰ ਲੋੜ ਅੱਜ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਦਾਂ ਦੇ ਗਰਾਊਂਡਾਂ ਦੀ, ਇੱਦਾਂ ਦੇ ਗਰਾਊਂਡ ਆ ਜਿਹੜੇ ਪੰਜਾਬ ਦੇ ਵਿੱਚ ਹੋਣੇ ਜ਼ਰੂਰੀ ਆ, ਲਾਜ਼ਮੀ ਆ, ਤਾਂ ਕਿ ਜਿਹੜਾ ਨੌਜਵਾਨੀ ਨੂੰ ਜਿਹੜਾ ਨਸ਼ੇ ਤੋਂ ਦੂਰ ਕਰਕੇ ਇੱਕ ਪਲੇਟਫਾਰਮ ਦਿੱਤਾ ਜਾਵੇ। ਸੇਵਾ ਦੇਸ਼ ਦੀ ਜਿੰਦੜੀ ਇਹ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸਤਿ ਸ਼੍ਰੀ ਅਕਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ, Nirpakh Post ਨਾਲ ਜੁੜੇ ਹੋ ਤੁਸੀਂ। ਅਸੀਂ ਮੌਜੂਦ ਹਾਂ ਜ਼ਿਲ੍ਹਾ ਲੁਧਿਆਣਾ ਦੇ ਸਰਾਭਾ ਨਗਰ ਦੇ ਵਿੱਚ। ਇਹ ਉਹ ਨਗਰ ਹੈ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਨੂੰ ਆਜ਼ਾਦੀ ਦੇ ਪਰਵਾਨੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਹੁੰਦਾ ਔਰ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਕਰਤਾਰ ਸਿੰਘ ਸਰਾਭਾ ਜੀ ਗਦਰ ਪਾਰਟੀ ਨਾਲ ਜੁੜਦੇ ਨੇ ਔਰ ਗਦਰ ਪਾਰਟੀ ਦੇ ਮੋਢੀ ਬਣ ਕੇ ਜਿਹੜਾ ਆਜ਼ਾਦੀ ਦੀ ਲੜਾਈ ਲੜਦੇ ਹਨ। ਔਰ ਉਸ ਤੋਂ ਬਾਅਦ ਦੇ ਵਿੱਚ ਵੱਖਰੀਆਂ ਪਲਾਂਘਾਂ ਪੁੱਟਦੇ ਹੋਏ ਆਜ਼ਾਦੀ ਦੇ ਵਿੱਚ ਬੜੇ ਸਤਿਕਾਰ ਦੇ ਨਾਲ ਕਰਤਾਰ ਸਿੰਘ ਸਰਾਭਾ ਦਾ ਨਾਮ ਲਿਆ ਜਾਂਦਾ। ਔਰ ਇਹ ਗਰਾਊਂਡ ਆ ਸਰਾਭੇ ਦਾ, ਪੰਜਾਬ ਦਾ ਮੋਹਰੀ ਗਰਾਊਂਡ ਆ। ਇਸੇ ਗਰਾਊਂਡ ਦੇ ਵਿੱਚੋਂ ਵੱਡੀਆਂ ਮੱਲਾਂ ਮਾਰਦੇ ਹੋਏ ਪੰਜਾਬ ਦੇ ਵੱਡੇ ਪਹਿਲਵਾਨਾਂ ਨੇ ਪੰਜਾਬ ਪੱਧਰ ਤੇ, ਪਹਿਲਾਂ ਜ਼ਿਲ੍ਹੇ ਪੱਧਰ ਤੇ, ਫਿਰ ਪੰਜਾਬ ਪੱਧਰ ਤੇ, ਫਿਰ ਦੇਸ਼ ਪੱਧਰ ਤੇ ਤੇ ਫਿਰ ਦੁਨੀਆ ਪੱਧਰ ਤੇ ਜਿਹੜਾ ਨੇ ਉਹ ਵੱਡੀਆਂ ਮੱਲਾਂ ਮਾਰੀਆਂ। ਇਸੇ ਗਰਾਊਂਡ ਦੇ ਵਿੱਚ ਚਾਹੇ ਕਬੱਡੀ ਦੀ ਗੱਲ ਹੋਵੇ, ਚਾਹੇ ਫੁੱਟਬਾਲ ਦੀ ਗੱਲ ਹੋਵੇ, ਚਾਹੇ ਐਥਲੈਟਿਕ ਖੇਡਾਂ ਦੀ ਗੱਲ ਹੋਵੇ, ਪੰਜਾਬ ਦੇ ਵਿੱਚ ਮੋਹਰੀ ਬਣ ਨਿੱਤਰਦੇ ਆ ਇਸ ਗਰਾਊਂਡ ਦੇ ਵਿੱਚ ਪਲੇ ਹੋਏ ਨੌਜਵਾਨ। ਜਿਵੇਂ ਆਮ ਇੱਕ ਸ਼ਾਇਰ ਜਿਹੜਾ ਸ਼ਾਇਰੀ ਬੋਲਦਾ ਕਿ ਮਖਾਨਾਂ ਦੇ ਵਿੱਚ ਜ਼ਿੰਦਗੀ ਗਾਲਣ ਤੋਂ, ਇਹ ਚੜ੍ਹਦੀ ਬਰੇਸ ਦੀ ਉਮਰ ਇੱਕ ਇੱਦਾਂ ਦੀ ਉਮਰ ਹੁੰਦੀ ਹੈ ਜਦੋਂ ਇੱਕ ਸਹੀ ਦਿਸ਼ਾ ਦੇਣ ਦੀ ਲੋੜ ਹੁੰਦੀ ਹੈ। ਔਰ ਪੰਜਾਬ ਸਰਕਾਰ ਲਗਾਤਾਰ ਖੇਡਾਂ ਨੂੰ ਲੈ ਕੇ ਜਿਹੜੇ ਵੱਖਰੇ ਕਦਮ ਹੈ ਉਹ ਪੁੱਟਦੀ ਜਾ ਰਹੀ ਹੈ। ਚਾਹੇ ਸੀਐਮ ਮਾਨ ਸਾਹਿਬ ਦੀ ਗੱਲ ਹੋਵੇ, ਉਹਨਾਂ ਨੇ ਸ਼ੁਰੂਆਤ ਦੇ ਵਿੱਚ ਜਦੋਂ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਉਹਨਾਂ ਨੇ ਪਹਿਲ ਦੇ ਆਧਾਰ ਤੇ ਗੱਲ ਆਖੀ ਕਿ ਅਸੀਂ ਪੰਜਾਬ ਦੇ ਵਿੱਚ ਜੇਕਰ ਨਸ਼ਾ ਖਤਮ ਕਰਨਾ ਹੈ, ਬੇਰੁਜ਼ਗਾਰੀ ਖਤਮ ਕਰਨੀ ਹੈ, ਤਾਂ ਉਹ ਖੇਡਾਂ ਜਿਹੜਾ ਅਹਿਮ ਹਿੱਸੇਦਾਰ ਹੁੰਦੀਆਂ ਨੇ। ਤਾਂ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਚਾਹੇ ਖੇਡੋ ਵਤਨ ਦੀ ਗੱਲ ਹੋਵੇ, ਖੇਲਾਂ ਵਤਨ ਪੰਜਾਬ ਦੀਆਂ, ਉਹ ਕਰਵਾਈਆਂ ਗਈਆਂ ਪੰਜਾਬ ਦੇ ਵਿੱਚ। ਤਾਂ ਹਰ ਖੇਡਾਂ ਦੇ ਵਿੱਚ ਜ਼ਿਲ੍ਹਾ ਲੁਧਿਆਣੇ ਦਾ ਸਰਾਭੇ ਨਗਰ ਦਾ ਜਿਹੜਾ ਗਰਾਊਂਡ ਹੈ ਉਹ ਮੋਹਰੀ ਹੋ ਕੇ ਨਿੱਤਰਦਾ। ਔਰ ਇਹ ਬੀਤੇ ਸਮੇਂ ਦੀ ਗੱਲ ਕਰ ਲਈਏ ਜਾਂ ਚੱਲ ਰਹੇ ਸਮੇਂ ਦੀ ਗੱਲ ਕਰ ਲਈਏ, ਇੱਦਾਂ ਦੇ ਗਰਾਊਂਡ ਹੀ ਜੇਕਰ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਨਾ, ਪੰਜਾਬ ਦੀ ਨੌਜਵਾਨੀ ਨੂੰ ਚੰਗੀ ਦਿਸ਼ਾ ਦੇਣੀ ਹੈ, ਪੰਜਾਬ ਦੀ ਨੌਜਵਾਨੀ ਨੂੰ ਖੇਡਾਂ ਨਾਲ ਜੋੜਨਾ ਹੈ, ਤਾਂ ਪੰਜਾਬ ਸਰਕਾਰ ਦੀ ਇਹ ਪਹਿਲ ਕਦਮੀ ਆ ਕਿ ਪੰਜਾਬ ਦੇ ਵਿੱਚ ਇਦਾਂ ਦੇ ਗਰਾਊਂਡ ਆ ਜਿਹੜੇ ਇਹ ਪਿੰਡ ਪਿੰਡ ਦੇ ਵਿੱਚ ਹੋਣਗੇ। ਤਾਂ ਇਹਦੇ ਜਦੋਂ ਗਰਾਊਂਡ ਦੇ ਵਿੱਚ ਸ਼ਾਮਲ ਹੋਏ ਤਾਂ ਇਸ ਗਰਾਊਂਡ ਨੂੰ ਦੇਖ ਕੇ ਜਿਹੜੀ ਭੁੱਖ ਲਹਿੰਦੀ ਹੈ, ਕਿਉਂਕਿ ਇਸੇ ਗਰਾਊਂਡ ਦੇ ਵਿੱਚ ਸ਼ਾਮ ਨੂੰ ਆ ਕੇ ਜਿਹੜੀ ਇਸ ਪਿੰਡ ਦੀ ਨਹੀਂ, ਜਿਹੜੇ ਨਾਲ ਦੇ ਜਿਹੜੇ ਹੋਰ ਪੰਜ ਸੱਤ ਪਿੰਡ ਆ, ਇਸੇ ਗਰਾਊਂਡ ਦੇ ਵਿੱਚ ਆ ਕੇ ਜਿਹੜੇ ਮਿਹਨਤ ਕਰਦੇ ਨੇ। ਇਸੇ ਗਰਾਊਂਡ ਦੇ ਵਿੱਚੋਂ ਜਿਹੜਾ ਅ, ਵੱਡੇ ਪੱਧਰ ਤੇ, ਜਿਹੜਾ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਲੈਵਲ ਪੱਧਰ ਤੇ ਜਿਹੜੇ ਗਰਾ- ਨੌਜਵਾਨ ਆ ਜਿਹੜੇ, ਉਹਨਾਂ ਦੀ ਕਿਸਮਤ ਚਮਕੀ ਆ ਔਰ ਵੱਡੀ ਆ ਕੇ ਮਿਹਨਤ ਕਰਦੇ ਨੇ, ਕੋਚ ਸਾਹਿਬਾਨ ਆਉਂਦੇ ਨੇ ਇੱਥੇ। ਔਰ ਲੋੜ ਅੱਜ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਦਾਂ ਦੇ ਗਰਾਊਂਡਾਂ ਦੀ। ਅੱਜ ਸਥਿਤੀ ਜਿਹੜੀ ਪੰਜਾਬ ਦੇ ਵਿੱਚ ਬਣੀ ਹੋਈ ਆ, ਅਕਸਰ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਹੈ, ਨਸ਼ੇ ਨੂੰ ਲੈ ਕੇ ਟਾਰਗੇਟ ਪੰਜਾਬ ਨੂੰ ਕੀਤਾ ਜਾਂਦਾ ਹੈ ਔਰ ਉਹਨਾਂ ਦੇ ਲਈ ਇਹ ਵੱਡਾ ਜਵਾਬ ਆ, ਜਿਹੜਾ ਜਵਾਬਦੇਹੀ ਆ ਜਿਹੜਾ ਲੁਧਿਆਣਾ ਦੇ ਸਰਾਭੇ ਨਗਰ ਦਾ ਇਹ ਗਰਾਊਂਡ ਆ। ਇਦਾਂ ਦੇ ਗਰਾਊਂਡ ਆ ਜਿਹੜੇ ਪੰਜਾਬ ਦੇ ਵਿੱਚ ਹੋਣੇ ਜ਼ਰੂਰੀ ਆ, ਲਾਜ਼ਮੀ ਆ, ਤਾਂ ਕਿ ਜਿਹੜਾ ਨੌਜਵਾਨੀ ਨੂੰ ਜਿਹੜਾ ਨਸ਼ੇ ਤੋਂ ਦੂਰ ਕਰਕੇ ਇੱਕ ਪਲੇਟਫਾਰਮ ਦਿੱਤਾ ਜਾਵੇ। ਇੱਕ ਪਲੇਟਫਾਰਮ ਨੌਜਵਾਨੀ ਨੂੰ ਚਾਹੀਦਾ ਹੁੰਦਾ, ਉਹ ਪਲੇਟਫਾਰਮ ਆ ਜਿਹੜਾ ਉਹ ਸਰਾਭੇ ਦੇ ਵਿੱਚ ਪਿਛਲੇ ਕਾਫੀ ਲੰਮੇ ਸਾਲਾਂ ਤੋਂ ਜਿਹੜਾ ਕੰਮ ਕਰ ਰਿਹਾ। ਔਰ ਕਬੱਡੀ ਦਾ ਜਿਹੜਾ ਵੱਡਾ ਟੂਰਨਾਮੈਂਟ ਆ ਪੰਜਾਬ ਦਾ, ਮਹਿੰਗੇ ਬਜਟ ਦਾ ਟੂਰਨਾਮੈਂਟ ਆ ਪੰਜਾਬ ਦਾ, ਉਹ ਇਸੇ ਗਰਾਊਂਡ ਦੇ ਵਿੱਚ ਹੀ ਹੁੰਦਾ। ਮਹਿੰਗੇ ਬਜਟ ਦਾ ਪੰਜਾਬ ਦਾ ਫੁੱਟਬਾਲ ਟੂਰਨਾਮੈਂਟ ਆ, ਇਸੇ ਗਰਾਊਂਡ ਦੇ ਵਿੱਚ ਹੀ ਹੁੰਦਾ। ਔਰ ਪੰਜਾਬ ਸਰਕਾਰ ਦੀ ਹਮੇਸ਼ਾ ਤੋਂ ਪਹਿਲ ਕਦਮੀ ਰਹੀ ਹੈ ਕਿ ਖੇਡਾਂ ਨੂੰ ਲੈ ਕੇ ਅਸੀਂ ਕੰਮ ਕਰਦੇ ਰਹਾਂਗੇ। ਔਰ ਮਾਨ ਸਾਹਿਬ ਦਾ ਵੀ ਕਹਿਣਾ ਕਿ ਅਸੀਂ ਖੇਡਾਂ ਨੂੰ ਲੈ ਕੇ ਲਗਾਤਾਰ ਲੱਗੇ ਹੋਏ ਆ, ਚਾਹੇ ਉਹ ਖੇਡਾਂ ਬਦਲ ਪੰਜਾਬ ਦੀਆਂ ਕਰਵਾਈਆਂ ਗਈਆਂ। ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਜਿਹੜੇ ਗਰਾਊਂਡ ਆ ਪੰਜਾਬ ਦੇ ਵਿੱਚ ਸੁਰਜੀਤ ਕੀਤੇ ਜਾਣਗੇ, ਤਾਂ ਜੋ ਪੰਜਾਬ ਨੂੰ ਇੱਕ ਬਦਨਾਮੀ ਦੇ ਤੌਰ ਤੇ ਦੇਖਿਆ ਜਾਂਦਾ ਕਿ ਨਸ਼ਾ ਪੰਜਾਬ ਦੇ ਵਿੱਚ ਉੜਦਾ, ਪੰਜਾਬ ਵਰਗੀਆਂ ਫਿਲਮਾਂ ਪੰਜਾਬ ਦੇ ਉੱਪਰ ਬਣਦੀਆਂ ਨੇ, ਪਰ ਇਦਾਂ ਦੇ ਗਰਾਊਂਡ ਵੀ ਪੰਜਾਬ ਦੇ ਵਿੱਚ ਹੈਗੇ ਆ ਜਿਹੜੇ ਪੰਜਾਬ ਨੂੰ ਵੱਡੇ ਮੱਲ ਦਿੱਤੇ ਨੇ, ਚਾਹੇ ਉਹ ਕਿਸੇ ਵੀ ਖੇਡ ਦੀ ਗੱਲ ਹੋਵੇ, ਚਾਹੇ ਕਬੱਡੀ ਦੀ ਗੱਲ ਹੋਵੇ, ਚਾਹੇ ਐਥਲੈਟਿਕ ਖੇਡਾਂ ਦੀ ਗੱਲ ਹੋਵੇ, ਚਾਹੇ ਫੁੱਟਬਾਲ ਦੀ ਗੱਲ ਹੋਵੇ, ਚਾਹੇ ਉਹ ਕ੍ਰਿਕਟ ਦੀ ਗੱਲ ਹੋਵੇ। ਪੰਜਾਬ ਇੱਕ ਇਦਾਂ ਦੀ ਸਟੇਟ ਆ ਜਿੱਥੇ ਪੰਜਾਬ ਦੇ ਵਿੱਚੋਂ ਇਹਨਾਂ ਗਰਾਊਂਡਾਂ ਦੇ ਵਿੱਚੋਂ ਉੱਠੇ ਹੋਏ, ਚਾਹੇ ਉਹ ਨੌਜਵਾਨ ਮੁੰਡੇ ਹੋਣ, ਚਾਹੇ ਕੁੜੀਆਂ ਹੋਣ, ਵੱਡੀ ਪੱਧਰ ਤੇ ਮੱਲਾਂ ਮਾਰੀਆਂ ਨੇ। ਔਰ ਹਮੇਸ਼ਾ ਤੋਂ ਅਸੀਂ ਇਹ ਕਾਮਨਾ ਕਰਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਕਿ ਜਿਹੜੀ ਪੰਜਾਬ ਸਰਕਾਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਜਿਹੜੇ ਪੰਜਾਬ ਦੇ ਵਿੱਚ ਇੱਦਾਂ ਦੇ ਗਰਾਊਂਡ ਆ ਉਹ ਸੁਰਜੀਤ ਕਰਦੇ ਰਹਿਣਗੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।